ਲਓ ਜੀ, ਅੱਜ ਝੱਕਰੀਆਂ ਨੇ ਆਪਾਂ ਹੋਈ ਮਾਤਾ ਦਾ, ਹੋਈ ਅਸ਼ਟਮੀ ਮਾਤਾ ਦਾ ਮੱਥਾ ਟੇਕਿਆ, ਜੋ ਕਿ ਆਪਣੇ ਪੁੱਤਰ ਦੀ ਖੁਸ਼ੀ, ਬੇਟੇ ਦੀ ਖੁਸ਼ੀ ਦੇ ਵਿੱਚ ਟੇਕਦੇ ਨੇ ਸਾਲ ਬਾਅਦ। ਲਓ ਜੀ, ਆਲੂ ਆਪਾਂ ਨੇ ਉਬਾਲ ਲਏ ਨੇ। ਹੁਣ ਆਪਾਂ ਇਹਨਾਂ ਦੀਆਂ ਬਣਾਵਾਂਗੇ ਕਚੌਰੀਆਂ। ਦਿਖਾਉਂਦੇ ਆ ਜੀ ਤੁਹਾਨੂੰ ਕਚੌਰੀਆਂ ਬਣਾ ਕੇ। ਆਪਾਂ ਆਲੂ ਉਬਾਲ ਲਏ ਇਹਦੇ ਵਿੱਚ। ਹੁਣ ਆਪਾਂ ਅਦਰਕ, ਲਸਣ ਮਤਲਬ ਰੱਖਿਆ ਹੋਇਆ ਪੀਸ ਕੇ, ਤੇ ਉਹ ਵਿੱਚ ਪਾਵਾਂਗੇ ਇਹਦੇ। ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਕਚੌਰੀ ਬਣਾ ਕੇ। ਦੇਖੋ, ਜਿਵੇਂ ਉਹ ਨਹੀਂ ਹੁੰਦੇ ਹੈਗੇ, ਉਹੋ ਜਿਹੇ ਲੱਗਦੇ ਆਲੂ ਗੋਲਗੱਪਿਆਂ ਵਰਗੇ। ਦੇਖੋ ਜੀ, ਆਲੂ ਕਚੌਰੀ ਬਣ ਰਹੀ ਹੈ ਹੁਣ ਆਪਣੀ ਆਲੂਆਂ ਵਾਲੀ। ਦੇਖੋ ਕਿਵੇਂ ਫੁੱਲ ਫੁੱਲ ਕੇ ਲਹਿੰਦੀਆਂ ਨੇ ਪੂਰੀਆਂ ਵਾਂਗੂ। ਐਨ ਢਿੱਡ ਜਿਹਾ ਕੱਢਿਆ ਹੋਇਆ ਇਹਨਾਂ ਨੇ ਫੁੱਲ ਫੁੱਲ ਕੇ। ਦੇਖੋ ਕਿਵੇਂ ਫੁੱਲਦੀਆਂ, ਫੁੱਲੀ ਪਈ ਆ। ਵਾਓ। ਆ ਜਾਓ ਜੀ, ਖਾ ਲਓ ਜੀ ਕਚੌਰੀਆਂ। ਚਲੋ ਜੀ, ਇੱਕ ਹੱਥ ਨਾਲ ਬਣਾਉਣੀ ਆ ਤੇ ਇੱਕ ਹੱਥ ਨਾਲ ਵੀਡੀਓ ਬਣਾਉਣੀ ਬਹੁਤ ਉਹ ਲੱਗਦੀ ਆ। ਐਨ ਰੜ ਰੜ ਕੇ ਖਾਵਾਂਗੇ, ਰੜ ਰੜ ਕੇ।
ਅੱਗੇ ਐਡਾ ਪਰਿਵਾਰ ਇਕੱਠੇ ਹੁੰਦੇ ਸੀਗੇ, ਬਾਹਰ ਚੁੱਲ੍ਹੇ ਤੇ ਕੜਾਹੀ ਧਰ ਲੈਣੀ, ਸਾਰੇ ਜਣੇ ਆਲੇ ਦੁਆਲੇ ਬਹਿ ਕੇ ਖਾਣੀ, ਹੈ ਨਾ? ਕਿੰਨਾ ਵਧੀਆ ਲੱਗਦਾ ਹੁੰਦਾ ਸੀ। ਹੁਣ ਦੋ ਜਣੇ ਆ ਬਸ, ਤਿੰਨ, ਦੋ, ਪੰਜ, ਹੱਦ ਛੇ ਬਣਾਵਾਂਗੇ ਬਸ। ਲਓ ਜੀ, ਦੋ ਆ ਵਿੱਚ ਨੇ, ਬਾਕੀ ਆਹ ਇੰਨੀਆਂ ਕੁ ਆਪਾਂ ਨੇ ਬਣਾ ਲਈਆਂ ਨੇ। ਦੇਖੋ, ਬਸ ਦੋ ਆ ਨੇ ਵਿੱਚ, ਬਸ ਇੰਨੀਆਂ ਕੁ, ਦੋ ਦੋ। ਸਵੇਰੇ ਬੜੀਆਂ ਵਧੀਆ ਲੱਗਦੀਆਂ ਨੇ ਇਹ, ਜਦੋਂ ਆਪਾਂ ਸਵੇਰੇ ਖਾਂਦੇ ਆ ਨਾ, ਸਵੇਰੇ ਵੀ ਵਧੀਆ ਲੱਗਦੀਆਂ ਨੇ। ਲਓ ਜੀ, ਆ ਜਾਓ ਜੀ ਸਾਰੇ ਜਣੇ ਛਕ ਲਓ। ਹੁਣ ਆਪਾਂ ਲੱਗੇ ਹਾਂ ਖਾਣ ਦਹੀਂ ਦੇ ਨਾਲ, ਤੇ ਤੁਸੀਂ ਵੀ ਆ ਜਾਓ ਜੀ ਸਾਰੇ ਜਣੇ। ਦੇਖੋ ਜੀ, ਲੱਗਦਾ ਤੁਹਾਨੂੰ ਵੀ ਭੁੱਖ ਲੱਗੀ ਹੋਈ ਆ, ਫੁੱਲ ਫੁੱਲ ਕੇ ਲਹਿ ਰਹੀਆਂ ਨੇ। ਆ ਜਾਓ ਜੀ ਸਾਰੇ ਜਣੇ, ਖਾ ਲਓ। ਗਰਮਾ ਗਰਮ, ਗਰਮਾ ਗਰਮ।